ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਸ਼ ਸ਼ਰਮਾ, ChardiklaTimeTV ਤੇ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀ ਯੂਨੀਵਰਸਿਟੀ Patiala ਵਿਖੇ ਆਯੋਜਿਤ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਏ ਸਨ। ਇਹ ਸਮਾਗਮ ਅਦਾਕਾਰ ਬਿੰਨੂ ਢਿੱਲੋਂ ਦੀ Zariya Foundation ਵੱਲੋਂ ਕਰਵਾਇਆ ਗਿਆ ਸੀ। Zariya Foundation ਦੀ 10ਵੀਂ ਵਰ੍ਹੇਗੰਢ ਮੌਕੇ ਪੰਜਾਬੀ ਯੂਨੀਵਰਸਿਟੀ Patiala ਤੋਂ CM ਭਗਵੰਤ ਮਾਨ ਨੇ ਸੰਬੋਧਨ ਕੀਤਾ, ਜਿਸ ਦੇ ਵਿੱਚ ਸਕੂਲਾਂ ਦੀਆਂ ਹੁਸ਼ਿਆਰ ਵਿਦਿਆਰਥਣਾਂ ਨੂੰ ਟੈਬਲੇਟ ਵੰਡੇ ਗਏ। ਇਸ ਸਮਾਗਮ ਦੌਰਾਨ ਮੁੱਖ ਮੰਤਰੀ ਨੇ ਜੋ ਮੁੱਖ ਗੱਲਾਂ ਕਹੀਆਂ, ਜਿਵੇਂ ਕਿ ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਅਮੀਰ ਇਤਿਹਾਸ, ਸੱਭਿਆਚਾਰ ਅਤੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਉਤਸ਼ਾਹਿਤ ਕਰਨ ਦਾ ਸੰਕਲਪ ਲਿਆ। ਉਹਨਾਂ ਨੇ ਨੌਜਵਾਨਾਂ ਨੂੰ ਇਹਨਾਂ ਕਦਰਾਂ ਕੀਮਤਾਂ ਨੂੰ ਅਪਣਾਉਣ ਲਈ ਪ੍ਰੇਰਿਤ ਕੀਤਾ ਅਤੇ ਪੰਜਾਬ, ਪੰਜਾਬੀਅਤ ਨੂੰ ਉਤਸ਼ਾਹਿਤ ਕਰਨ ਦੀ ਵੀ ਅਪੀਲ ਕੀਤੀ।
ਬਹੁਤ ਵਾਰੀ ਇੱਥੇ ਆਏ, ਬਹੁਤ ਵਾਰੀ ਇੱਥੋਂ ਜਿੱਤ ਕੇ ਗਏ। ਜਿਹੜੀਆਂ ਐ ਐ ਵਾਲੀਆਂ ਪੌੜੀਆਂ ਚੜ੍ਹਦੀਆਂ ਇੱਧਰੋਂ, ਉਹ ਪਹਿਲੀ ਘੁੰਮਣ ਘੇਰੀ 'ਚ ਹੀ ਪਾ ਦਿੰਦੀਆਂ ਨੇ। ਇੱਥੇ ਆ ਕੇ ਬਹੁਤ ਸਾਰੇ ਕਾਲਜਾਂ ਦੇ, ਕਿਉਂਕਿ ਯੂਨੀਵਰਸਿਟੀ ਇੰਟਰਜ਼ੋਨਲ ਜਿਹੜੇ ਯੂਥ ਫੈਸਟੀਵਲ ਹੁੰਦੇ ਸੀ, ਉਹ 'ਚ ਸ਼ਿਵਾਲਿਕ ਕਾਲਜ ਨਿਆ ਨੰਗਲ ਤੋਂ ਲੈ ਕੇ ਸਾਰੇ ਮਾਲਵੇ ਦੇ ਲਗਭਗ ਕਾਲਜ, ਉੱਥੋਂ ਦੇ ਚੁਣੇ ਹੋਏ ਫਸਟ ਆਏ ਹੋਏ ਜਿਹੜੇ ਵੀ ਵਿਦਿਆਰਥੀ ਆਪਣੇ ਆਪਣੇ ਫਨ ਦੇ ਮਾਹਰ, ਉਹਨਾਂ ਦੇ ਵਿੱਚ ਆ ਕੇ ਪਰਫਾਰਮ ਕਰਨਾ ਵੱਡੀ ਗੱਲ ਹੈ। ਜਦੋਂ ਮੈਂ ਪਹਿਲੀ ਵਾਰ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦੇ ਵਿੱਚ ਸਟੇਜ ਤੇ ਚੜ੍ਹਿਆ, ਮੈਂ ਆਪਣੀ ਮਰਜ਼ੀ ਨਾਲ ਨਹੀਂ ਚੜ੍ਹਿਆ ਸੀਗਾ, ਯਾਰਾਂ ਦੋਸਤਾਂ ਨੇ ਪੰਪ ਭਰ ਕੇ ਚੜ੍ਹਾਤਾ ਸੀਗਾ ਤੇ ਕਹਿੰਦੇ ਕਿ ਚੱਲ ਚੱਲ ਤੂੰ ਚੱਕ ਦੇ ਫੱਟੇ ਬਸ। ਆਪ ਤਾਂ ਥੱਲੇ ਹੁੰਦੇ ਨੇ, ਉਹਨਾਂ ਨੂੰ ਕੀ ਪਤਾ ਹੈ। ਸਟੇਜ ਤੇ ਚੜ੍ਹ ਕੇ ਉਸ ਦਿਨ ਮੈਨੂੰ ਇਸ ਡਾਇਸ ਦਾ, ਲੈਕਚਰ ਸਟੈਂਡ ਵੀ ਕਹਿ ਦਿੰਦੇ ਆ, ਇਹਦੀ ਕੀਮਤ ਦਾ ਪਤਾ ਲੱਗਿਆ ਕਿ ਇਹ ਕਿੰਨਾ ਵਧੀਆ ਚੀਜ਼ ਹੈ, ਕਿਉਂਕਿ ਜੇ ਲੱਤਾਂ ਕੰਬਦੀਆਂ ਹੋਣ ਤਾਂ ਇਹਦੇ ਵਿੱਚ ਲੋਕਾਂ ਨੂੰ ਦਿਸਦੀਆਂ ਨਹੀਂ। ਹੁਣ ਤਾਂ ਨਹੀਂ ਕੰਬਦੀਆਂ, ਹੁਣ ਤਾਂ ਤਜਰਬਾ ਹੋ ਗਿਆ। ਪਰ ਪਹਿਲਾਂ ਪਹਿਲਾਂ ਜਿਹੜਾ ਆ ਕੇ ਇੱਥੇ ਨਰਵਸਨੈਸ ਹੁੰਦੀ ਹੈ, ਹਰੇਕ ਨੂੰ ਹੁੰਦੀ ਹੈ। ਪਰ ਮੈਂ ਅੱਜ ਇਸ ਗੱਲੋਂ ਬਹੁਤ ਧੰਨਵਾਦ ਕਰਦਾ ਯੂਨੀਵਰਸਿਟੀ ਦੇ ਪ੍ਰਬੰਧਕਾਂ ਦਾ, ਸਾਰਿਆਂ ਦਾ, ਵੀਸੀ ਸਾਹਿਬ ਜਾਂ ਜਿੰਨੇ ਵੀ ਰਜਿਸਟਰਾਰ ਸਾਹਿਬਾਨ, ਡੀਨ ਸਾਹਿਬਾਨ, ਕਿ ਪੰਜਾਬੀ ਯੂਨੀਵਰਸਿਟੀ Patiala ਜਿਹੜੀ ਹੈ ਉਹ ਦੇਸ਼ ਦੀਆਂ ਚੰਦ 2-4 ਯੂਨੀਵਰਸਿਟੀਆਂ ਦੇ ਵਿੱਚੋਂ ਹੈ ਜਿੱਥੋਂ ਆਰਟਿਸਟ ਤੋਂ ਲੈ ਕੇ ਅਕੈਡਮਿਕ ਫੀਲਡ ਤੱਕ, ਸਪੋਰਟਸ ਤੱਕ ਬਹੁਤ ਸਾਰੇ ਬੱਚੇ ਅਚੀਵਰਸ ਜਿਹੜੇ ਨੇ, ਇਹ ਅਚੀਵਰਸ ਨੂੰ ਮੌਕਾ ਦੇਣ ਵਾਲੀ, ਅਚੀਵਰਸ ਨੂੰ ਅਚੀਵਰਸ ਬਣਾਉਣ ਵਾਲੀ ਯੂਨੀਵਰਸਿਟੀ ਹੈ।
ਬਹੁਤ ਸਾਰੇ ਅੱਜ ਐਲੂਮਨੀ ਇਸ ਯੂਨੀਵਰਸਿਟੀ ਦੇ ਆਏ ਹੋਏ ਨੇ, ਅਲੱਗ-ਅਲੱਗ ਫੀਲਡ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ ਨੇ। ਬੜਾ ਅੱਛਾ ਲੱਗਦਾ ਕਿ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੇ ਬੱਚੇ ਬੱਚੀਆਂ ਇੱਥੇ ਵਿੱਦਿਆ ਲੈਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਇੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਆਇਆ ਸੀ ਤਾਂ ਆਰਥਿਕ ਘਾਟੇ ਦੇ ਵਿੱਚ ਸੀ ਯੂਨੀਵਰਸਿਟੀ। ਮੈਨੂੰ ਪ੍ਰਬੰਧਕਾਂ ਨੇ ਕਿਹਾ ਜੀ ਘਾਟਾ ਚੱਲ ਰਿਹਾ ਹੈ, ਇੰਨੇ ਕਰੋੜ ਰੁਪਇਆ ਪਰ ਮੰਥ ਘਾਟਾ ਚੱਲ ਰਿਹਾ ਹੈ, ਯੂਨੀਵਰਸਿਟੀ ਦੇ ਵਿੱਚ ਨਵੇਂ ਹੋਸਟਲ ਬਣਨੇ ਨੇ, ਨਵੀਂ ਇਨਫਰਾਸਟ੍ਰਕਚਰ ਬਣੂਗੀ ਤਾਂ ਕਿਵੇਂ ਕਰਾਂਗੇ, ਫੀਸਾਂ ਕੀ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪੂਰੀਆਂ ਹੋ ਰਹੀਆਂ। ਉਸੇ ਦਿਨ ਅਸੀਂ ਜਾ ਕੇ ਵਿੱਤ ਮੰਤਰਾਲੇ ਨਾਲ, ਪੰਜਾਬ ਦੇ ਵਿੱਤ ਮੰਤਰਾਲੇ ਨਾਲ ਮੀਟਿੰਗ ਕਰਕੇ ਪੈਸੇ ਜਾਰੀ ਕਰਨ ਦਾ ਜ਼ਰੀਆ ਲੱਭਿਆ। 30 ਕਰੋੜ ਰੁਪਇਆ ਇੱਕ ਮਹੀਨੇ ਦਾ ਇਸ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਵੱਲੋਂ ਆ ਰਿਹਾ ਹੈ, ਤਾਂ ਕਿ ਤੁਹਾਡੀ ਵਿੱਦਿਆ ਵਾਸਤੇ ਮਾਹੌਲ ਬਣਿਆ ਰਹੇ, ਤੁਹਾਡੀ ਵਿੱਦਿਆ ਵਾਸਤੇ ਤੁਹਾਨੂੰ ਧਰਨੇ, ਹੜਤਾਲਾਂ, ਮੁਰਦਾਬਾਦ ਜਿੰਦਾਬਾਦ ਨਾ ਕਰਨਾ ਪਵੇ। ਤੁਸੀਂ ਇੱਥੇ ਬਹੁਤ ਵੱਡੇ ਸੁਪਨੇ ਲੈ ਕੇ ਆਏ ਹੋ, ਤੁਹਾਡੇ ਮਾਪਿਆਂ ਦੇ ਉਦੋਂ ਵੀ ਵੱਡੇ ਸੁਪਨੇ ਨੇ ਕਿ ਸਾਡੇ ਬੱਚੇ ਗਏ ਹੋਏ ਨੇ ਯੂਨੀਵਰਸਿਟੀ ਚੋਂ ਟੌਪਰ ਬਣ ਕੇ ਨਿਕਲਣਗੇ, ਯੂਨੀਵਰਸਿਟੀ ਚੋਂ ਫਿਊਚਰ ਆਪਣਾ ਜਿਹੜਾ ਉਹ ਸ਼ੋਰ ਕਰਕੇ ਨਿਕਲਣਗੇ, ਬਣਾ ਕੇ ਨਿਕਲਣਗੇ। ਬਹੁਤ ਵੱਡੀਆਂ ਉਮੀਦਾਂ ਨੇ ਮਾਪਿਆਂ ਨੂੰ। ਔਰ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਵਿਚਾਰਨ ਨਾਲ ਵਿੱਦਿਆ ਪਰਉਪਕਾਰੀ ਬਣਦੀ ਹੈ। ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਸਾਡੇ ਫਿਲਾਸਫਰਾਂ ਨੇ, ਸਾਨੂੰ ਸਾਡੇ ਸ਼ਾਇਰਾਂ ਨੇ, ਫਕੀਰਾਂ ਨੇ ਵਿੱਦਿਆ ਵਾਲੇ ਪਾਸੇ ਨੂੰ ਤੋਰਿਆ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।